ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬੜਾ ਕੰਮ ਚੱਲਿਆ ਹੋਇਆ ਹੈ ਐਕੂਪ੍ਰੈਸ਼ਰ ਦਾ। ਇਹ ਚੀਜ਼ ਨਾਪੋ, ਫਲਾਣਾ ਰੋਗ ਠੀਕ ਹੋ ਜਾਵੇਗਾ। ਤੇ ਕਈ ਪਲਾਸਟਿਕ ਦੀਆਂ ਚੀਜ਼ਾਂ ਵੀ ਚੱਲੀਆਂ ਹਨ, ਉਸ 'ਤੇ ਪੈਰ ਰੱਖੋ, ਐਕੂਪ੍ਰੈਸ਼ਰ ਹੁੰਦਾ ਹੈ। ਤੇ ਕਈ ਹੱਥਾਂ ਨੂੰ ਵੀ ਘੁਮਾਉਂਦੇ ਹਨ ਤੇ ਕਈ ਵਾਰੀ ਅਸੀਂ ਦਵਾਈਆਂ ਵੀ ਖਾਂਦੇ ਹਾਂ ਕਿ ਠੀਕ ਹੋ ਜਾਵਾਂਗੇ, ਪਰ ਦਵਾਈਆਂ ਖਾਣ ਨਾਲ ਸਾਈਡ ਇਫੈਕਟ ਹੋ ਜਾਂਦੇ ਹਨ। ਸੋਚਿਆ ਵੀ ਨਹੀਂ ਸੀ ਕਿ ਗੁਰੂ ਮਹਾਰਾਜ ਜੀ ਦੇ ਪੰਜ ਕਕਾਰਾਂ ਵਿੱਚ ਕੰਘਾ ਵੀ ਅਸੀਂ ਕੇਸਾਂ ਵਿੱਚ ਕਰਾਂਗੇ। ਗੁਰੂ ਬਹੁਤ ਸੋਝੀ ਵਾਲਾ ਸੀ ਕਿ ਪਲਾਸਟਿਕ ਦੀ ਕੰਘੀ ਦੀ ਵਰਤੋਂ ਨਹੀਂ ਕਰਨੀ, ਹਮੇਸ਼ਾ ਲੱਕੜ ਦੇ ਕੰਘੇ ਦੀ ਵਰਤੋਂ ਕਰੋ, ਕਿਉਂਕਿ ਲੱਕੜ ਦੇ ਕੰਘੇ ਦੇ ਇੱਕ ਇੱਕ ਦੰਦ ਸਾਡੇ ਸਿਰ ਨੂੰ ਐਕੂਪ੍ਰੈਸ਼ਰ ਕਰਦੇ ਹਨ, ਜਿਸ ਨਾਲ ਦਬਾਅ ਪੈਦਾ ਹੁੰਦਾ ਹੈ, ਜਿਸ ਨਾਲ ਐਕੂਪ੍ਰੈਸ਼ਰ ਪੈਦਾ ਹੁੰਦਾ ਹੈ ਤੇ ਸਾਡੇ ਸਰੀਰ ਦੇ ਕਈ ਰੋਗਾਂ ਤੋਂ ਛੁਟਕਾਰਾ ਮਿਲਦਾ ਹੈ। ਹਮੇਸ਼ਾ ਲੱਕੜ ਦੇ ਕੰਘੇ ਦੀ ਵਰਤੋਂ ਕਰੋ, ਕਿਉਂਕਿ ਇਹ ਮਾਲਕ ਦੇ ਬਖਸ਼ੇ ਹੋਏ ਕਕਾਰਾਂ ਨੂੰ ਲੱਕੜ ਨਾ ਸਮਝ, ਲੋਹਾ ਨਾ ਸਮਝ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀਸ਼ ਹੈ ਜੋ ਮੇਰੇ ਸਿਰ ਨੂੰ ਸਪਰਸ਼ ਕਰ ਰਹੀ ਹੈ। ਤਾਂ ਫਿਰ ਕੇਸਾਂ ਵਿੱਚ ਕੰਘਾ ਕਰਨ ਦਾ ਆਨੰਦ ਹੋਰ ਹੀ ਹੋਵੇਗਾ। ਇਹ ਗਿਆਨ ਸੰਗਤ ਵਿੱਚ ਆ ਕੇ ਹੀ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।